ਹਾਂਜੀ, ਅੱਜ ਦੀ ਜਿਹੜੀ ਆਪਣੀ ਖਾਸ ਵੀਡੀਓ ਆ, ਇਹ ਹੈਗੀ ਆ ਆਪਣੀ ਜਿਹੜਾ ਸੁਪਰ ਸੀਡਰ ਆ, ਇਹਦੇ ਆਪਾਂ ਚੱਕਰ ਲਾਉਣੇ ਆ। ਤੇ ਅੱਜ ਆਪਾਂ ਖੜੇ ਆਂਗੇ ਫਰੀਦਕੋਟ masseyferguson ਦੀ ਏਜੰਸੀ ਦੇ ਵਿੱਚ, ਤੇ ਭਰਾ ਆਪਣੇ ਨਾਲ ਆ ਸਤਵਿੰਦਰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਤੇ ਬਾਈ ਜੀ, ਆਪਾਂ ਨੂੰ ਫੁੱਲ ਜਾਣਕਾਰੀ ਚਾਹੀਦੀ ਆ, ਕਿਉਂਕਿ ਕਿਸਾਨਾਂ ਦੇ ਸਵਾਲ ਹੁੰਦੇ ਆ ਵੀ ਇਹ ਚੱਕਰ ਨਾ ਸਹੀ ਨਹੀਂ ਰਲਦੇ ਉਹਨਾਂ ਤੋਂ।
ਹਾਂਜੀ, ਮੇਨਲੀ ਜਿਹੜੇ ਚੱਕਰ ਲਾਉਣੇ ਹੁੰਦੇ ਆ ਟੈਕੋਮੀਟਰ ਨਾਲ ਲਾਉਣੇ ਹੁੰਦੇ ਆ।
ਠੀਕ ਹੈ ਬਾਈ ਜੀ।
ਠੀਕ ਹੈ ਜੀ, ਪਰ ਸਾਰੇ ਕਿਸਾਨ ਭਰਾਵਾਂ ਕੋਲੇ ਟੈਕੋਮੀਟਰ ਨਹੀਂ ਹੁੰਦਾਗਾ, ਤਾਂ ਫਿਰ ਉਹਦਾ ਇੱਕ ਦੇਸੀ ਫਾਰਮੂਲਾ ਉਹ ਆਪਾਂ ਅੱਜ ਤੁਹਾਨੂੰ ਸਮਝਾਉਣੇ ਆ ਕਿ ਮੈਸੀ ਦੇ ਤੁਸੀਂ ਚੱਕਰ ਕਿੱਦਾਂ ਰਲਾਉਣੇ ਆ।
ਹਾਂਜੀ। ਠੀਕ ਹੈ ਬਾਈ ਜੀ।
ਤੁਸੀਂ ਕੀ ਕਰਨਾ ਹੈ, ਬਲੇਡ ਦੇ ਉੱਪਰ ਨਿਸ਼ਾਨੀ ਲਾ ਲੈਣੀ ਹੈ ਇੱਕ। ਠੀਕ ਹੈ ਜੀ, ਇਹਦੇ ਬਰਾਬਰ ਹੀ ਤੁਸੀਂ ਇੱਕ ਹੋਰ ਨਿਸ਼ਾਨੀ ਲਾ ਲੈਣੀ ਹੈ ਕਿਤੇ ਵੀ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਤੇ ਜਦੋਂ ਇਹਦੇ ਰੂਟਰ ਦੇ ਰੂਟਰ ਸ਼ਾਫਟ ਦੇ ਇੱਕ ਗੇੜਾ ਆਉਂਦਾ ਪੂਰਾ, ਇਹਨੂੰ ਤੁਸੀਂ ਗੇੜਨਾ ਹੱਥ ਨਾਲ, ਤਾਂ ਉਧਰ ਪੀਟੀਓ ਸ਼ਾਫਟ ਦੇ ਪੌਣੇ ਤਿੰਨ ਗੇੜੇ ਆਉਣੇ ਚਾਹੀਦੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ।
ਨਾਲ ਤੁਸੀਂ ਕੀ ਕਰਨਾ ਹੈ, ਇੱਧਰ ਪੀਟੀਓ ਸ਼ਾਫਟ ਤੇ ਵੀ ਨਿਸ਼ਾਨੀ ਲਾ ਲੈਣੀ ਹੈ ਤੇ ਉਧਰੋਂ ਰੂਟਰ ਨੂੰ ਗੇੜਨਾ ਸ਼ੁਰੂ ਕਰਨਾ ਹੈ ਤੁਸੀਂ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਇੱਕ ਗੇੜਾ ਆ ਗਿਆ ਜੀ,
ਹਾਂਜੀ ਬਾਈ ਜੀ।
ਦੋ ਗੇੜੇ ਆ ਗਏ।
ਠੀਕ ਹੈ ਬਾਈ ਜੀ।
ਹੁਣ ਤੁਸੀਂ ਇਹਨੂੰ ਪੌਣੇ ਤਿੰਨ ਗੇੜੇ ਪੂਰੇ ਕਰਨੇ ਆ, ਤੇ ਜਦੋਂ ਪੌਣੇ ਤਿੰਨ ਗੇੜੇ ਪੂਰੇ ਹੋ ਗਏ ਬਲੇਡ ਦੇ, ਤਾਂ ਮਤਲਬ ਮੈਸੀ ਦੇ ਤੁਹਾਡੇ ਚੱਕਰ ਰਲ ਗਏ, ਪੀਟੀਓ ਦੇ ਪੌਣੇ ਤਿੰਨ ਗੇੜੇ ਤੇ ਉਧਰੋਂ ਬਲੇਡ ਦਾ ਇੱਕ ਗੇੜਾ ਜੀ।
ਠੀਕ ਹੈ ਬਾਈ ਜੀ। ਹਾਂਜੀ ਬਾਈ ਜੀ। ਠੀਕ ਹੈ ਬਾਈ ਜੀ। ਤੇ ਹੁਣ ਤੁਸੀਂ ਇਹ ਦੱਸਣਾ ਵੀ ਇਹ ਜਾਣਕਾਰੀ ਆ ਤੁਹਾਨੂੰ ਕਿੱਦਾਂ ਦੀ ਲੱਗੀ, ਤੇ ਕਮੈਂਟ ਕਰਕੇ ਕਿਸਾਨ ਵੀਰ ਜ਼ਰੂਰ ਦੱਸਿਓ ਜਾਵੇ ਕਿਹੜੇ ਕਿਹੜੇ ਕਿਸਾਨ ਭਰਾਵਾਂ ਨੂੰ ਇਸ ਚੀਜ਼ ਬਾਰੇ ਪਤਾ ਸੀਗਾ ਵੀ ਇਦਾਂ ਚੱਕਰ ਲਾਏ ਜਾਂਦੇ ਆ, ਤੇ ਜਿਨ੍ਹਾਂ ਨੂੰ ਨਹੀਂ ਪਤਾ ਸੀ ਉਹ ਵੀ ਕਮੈਂਟ ਕਰਕੇ ਦੱਸਿਓ। ਤੁਹਾਨੂੰ ਹੋਰ ਬਰੀਕੀਆਂ ਲੈ ਕੇ ਆਵਾਂਗੇ ਆਪਣੇ ਚੈਨਲ ਦੇ ਉੱਤੇ, ਤੇ ਇਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਕਿਸੇ ਵੀ masseyferguson ਦੇ ਟਰੈਕਟਰ ਬਾਰੇ ਜਾਣਕਾਰੀ ਚਾਹੀਦੀ ਆ ਤੇ ਵੀਡੀਓ ਦੇ ਵਿੱਚ ਆਪਣੇ ਨੰਬਰ ਚੱਲੀ ਜਾਂਦੇ ਆ, ਤੁਸੀਂ ਕਾਲ ਕਰਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ।